ਗੁਲਾਬ ਸਿੱਧੂ ਤੋਂ ਮੰਗ ਲਏ ਜੀ, ਏਸੀ ਮੰਗ ਲਿਆ, ਮੈਂ ਮੰਗੇ ਆ। ਮੰਗ ਕੇ ਤਾਂ ਦੇਖੋ, ਮੰਗਣ ਵਾਸਤੇ ਵੀ ਇੱਕ ਬੰਦਾ ਨਾ ਮਰ ਕੇ ਮੰਗਦਾ ਕਿਸੇ ਤੋਂ ਚੀਜ਼। ਸੋ ਮੇਰੀ ਨਹੀਂ ਔਕਾਤ ਸੀ ਫਰਿੱਜ ਦੀ, ਠੀਕ ਹੈ, ਮੈਂ ਬਾਈ ਗੁਲਾਬ ਤੋਂ ਮੰਗੀ, ਮੇਰੇ ਬਾਈ ਨੇ ਮੈਨੂੰ ਅੱਧੇ ਬੋਲ ਤੇ ਦਿੱਤੀ ਲਿਆ ਕੇ। ਏਸੀ ਵੀ ਮੈਂ ਮੰਗਿਆ ਜੀ, ਮੈਂ ਅੱਜ ਕਬੂਲ ਕਰਦੀ ਹਾਂ।
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫਿਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਮੇਰੀ ਸਿਸਟਰ ਨੇ ਨਾ ਕਮੈਂਟ ਕੀਤਾ, ਉਹ ਕਹਿੰਦੇ ਵੀ ਤੁਸੀਂ ਪੈਸਿਆਂ ਦੇ ਭੁੱਖੇ ਆ, ਵੀ ਪੈਸੇ ਲੈ ਲਏ ਤੇ ਫੋਟੋ ਕਿਸੇ ਨਾਲ ਕਰਵਾਈ ਨਹੀਂ, ਤੁਸੀਂ ਸਿਰਫ ਪੈਸੇ ਖਾਣ ਵਾਲੀ ਲੇਡੀ ਹੋ, ਤੁਹਾਡਾ ਪਬਲਿਕ ਨਾਲ ਕੋਈ ਪਿਆਰ ਨਹੀਂ, ਤੁਹਾਨੂੰ ਪੈਸਿਆਂ ਤੱਕ ਮਤਲਬ ਆ।
ਬੜਾ ਭਖਿਆ ਪਿਆ ਕਿਰਨ ਬਠਿੰਡਾ ਦਾ ਮਾਮਲਾ ਵੀ, ਬੜੀ ਕਾਲ ਰਿਕਾਰਡਿੰਗ ਉਹਦੀ ਇੱਕ ਲੀਕ ਹੋਈ ਵੀ ਆ, ਵਾਇਰਲ ਹੋਈ ਵੀ ਆ, ਵੀ ਇਹਨੇ ਗਾਲਾਂ ਕੱਢੀਆਂ, ਪੁੱਠਾ ਸਿੱਧਾ ਬੋਲੀ ਆ। ਤੇ ਇਹ ਉਹਨਾਂ ਦੀ ਇੰਟਰਵਿਊ ਆ ਜਿਨ੍ਹਾਂ ਕੁੜੀਆਂ ਨਾਲ ਕਿਰਨ ਬਠਿੰਡਾ ਬਹਿਸੀ ਸੀਗੀ, ਵੀ ਇਹਨਾਂ ਨੇ ਕਮੈਂਟ ਕੀਤਾ ਵੀ ਤੁਸੀਂ ਪੈਸਿਆਂ ਦੇ ਭੁੱਖੇ ਆ, ਵੀ ਤੁਹਾਨੂੰ ਆਪਦੀ ਆਡੀਅੰਸ ਨਾਲ ਕੋਈ ਪਿਆਰ ਲਗਾਵ ਨਹੀਂ ਗਾ, ਸਿਰਫ ਡਰਾਮਾ ਕਰਦੇ ਹੋ ਤੁਸੀਂ। ਇਹ ਵੀ ਗੱਲ ਹੈਗੀ ਹੈ, ਜਿੰਨੇ ਵਲੌਗਰ ਆ ਸਾਰੇ ਪੈਸਿਆਂ ਦੇ ਭੁੱਖੇ ਆ। ਜੇ ਕੋਈ ਵਲੌਗਰ ਨੂੰ ਆਪਦੇ ਘਰੇ ਸੱਦੂਗਾ ਨਾ, ਤੁਸੀਂ ਆ ਜਾਓ ਅਸੀਂ ਤੁਹਾਡਾ ਮਾਣ ਸਤਿਕਾਰ ਕਰਾਂਗੇ, ਉਹਨਾਂ ਨੇ ਨਹੀਂ ਆਉਣਾ ਗਾ। ਤੇ ਜੇ ਆਡੀਅੰਸ ਕਹੂਗੀ ਹਾਂ ਅਸੀਂ ਤੁਹਾਨੂੰ 5-6 ਹਜ਼ਾਰ ਰੁਪਇਆ ਦਵਾਂਗੇ ਤੇ ਸਾਡੇ ਘਰੇ ਇੱਕ ਘੰਟਾ ਹੀ ਤੁਸੀਂ ਆ ਜਾਓ, ਤੇ ਫੇਰ ਕਿਵੇਂ ਭੱਜੇ ਜਾਣਗੇ ਇਹ ਵਲੌਗਰ, ਪੈਸਿਆਂ ਦੇ ਹੀ ਭੁੱਖੇ ਆ।
ਫੋਨ ਕੀਤਾ, ਉਹ ਕਹਿੰਦੇ ਮੈਂ ਹੁਣੇ ਡਿਲੀਟ ਕਰ ਦਿੰਦੀ ਹਾਂ ਕਮੈਂਟ। ਜਦੋਂ ਮੈਂ ਕਮੈਂਟ ਡਿਲੀਟ ਕਰਵਾਤਾ ਤੇ ਉਹਨਾਂ ਨੂੰ ਦੁਬਾਰਾ ਫੋਨ ਕੀਤਾ ਤੇ ਬਾਅਦ 'ਚ ਉਹ ਮੈਨੂੰ ਗਾਲਾਂ ਕੱਢਣ ਲੱਗ ਗਈ, ਕਹਿੰਦੀ ਤੁਸੀਂ ਰੰਡੀਆਂ ਹੋ ਜਾਮੋ ਤੇ ਮੇਰੀ ਭੈਣ ਨੂੰ, ਬੱਚਿਆਂ ਨੂੰ, ਸਾਡਿਆਂ ਨੂੰ ਗਾਲਾਂ, ਤੁਹਾਡੇ ਬੱਚੇ ਮਰ ਜਾਣ ਕਹਿੰਦੀ, ਜਿਨ੍ਹਾਂ ਨੇ ਮੈਨੂੰ ਇਦਾਂ ਦਾ ਕਮੈਂਟ ਕੀਤਾ।
ਬੱਚਿਆਂ ਨੂੰ ਗਾਲਾਂ ਕੱਢੀਆਂ।
ਸ਼ਰਮ ਚਾਹੀਦੀ ਹੈ ਕਿਰਨ ਬਠਿੰਡਾ ਨੂੰ ਥੋੜ੍ਹੀ ਜਿਹੀ ਤਾਂ। ਆਪਦੇ ਜਾਣੇ ਵਲੌਗਾਂ ਦੇ ਵਿੱਚ ਕਿੰਨੀ ਕੂਲ ਬਣਦੀ ਹੈ ਵੀ ਮੈਂ ਤਾਂ ਕਿਸੇ ਨੂੰ ਕੁਛ ਕਹਿੰਦੀ ਨਹੀਂ, ਮੈਂ ਤਾਂ ਹਾਸੇ ਮਜ਼ਾਕ ਵਾਲੀ ਹਾਂ, ਮਜ਼ਾਕੀਆ ਬਹੁਤ ਆ ਮੈਂ ਤਾਂ। ਤੇ ਸ਼ਰਮ ਚਾਹੀਦੀ ਇਹੋ ਜਿਹੀਆਂ ਗੱਲਾਂ ਕਰਨ ਲੱਗੀ ਨੂੰ। ਜਦੋਂ ਅਗਲੇ ਨੇ ਤੇਰੇ ਪਹਿਲੇ ਬੋਲ ਤੇ ਕਮੈਂਟ ਡਿਲੀਟ ਕਰਤਾ ਸੀਗਾ, ਫਿਰ ਕੀ ਲੋੜ ਪਈ ਸੀ ਤੈਨੂੰ ਗਾਲਾਂ ਕੱਢਣ ਦੀ? ਚਲ ਉਹਨਾਂ ਨੂੰ ਤੂੰ ਬੋਲ ਪਈ, ਤੈਨੂੰ ਕੀ ਲੋੜ ਪਈ ਸੀ ਗਾਂਹ ਜਵਾਕਾਂ ਤੱਕ ਜਾਣ ਦੀ? ਫਿਰ ਤੁਸੀਂ ਆਪਦੇ ਆਪਦੇ ਵਿੱਚ ਤਾਂ ਗੱਲ ਜਰਦੇ ਨਹੀਂ ਹੁੰਦੇਗੇ ਇਹ, ਤੇ ਦੂਜਿਆਂ ਨੂੰ ਬੋਲਣ ਲੱਗੇ ਮਿੰਟ ਮਾਰਦੇ ਆ।
ਜੋ ਵੀ ਹੋਇਆਗਾ। ਬਾਕੀ ਮੈਡਮ ਨਾ ਸਾਡਾ ਕੋਈ ਫੇਮਸ ਹੋਣ ਦਾ ਵੀ ਸਾਨੂੰ ਹੈਗਾ, ਨਾ ਸਾਡੀ ਉਹਦੇ ਨਾਲ ਕੋਈ ਦੁਸ਼ਮਣੀ ਆ, ਹਨਾ। ਬਟ ਸਾਨੂੰ ਇੰਨਾ ਹੀ ਆ ਕਿ ਉਹਨੇ ਜਿਹੜੀ ਸਾਨੂੰ ਸਾਡੇ ਬੱਚਿਆਂ ਨੂੰ ਗਾਲਾਂ ਕੱਢੀਆਂ ਤੇ ਜਿਹੜਾ ਉਹਦਾ ਬੇਟਾ ਹੁਣ ਸਾਨੂੰ ਧਮਕੀਆਂ ਦੇ ਰਿਹਾ ਗਾ, ਸਾਨੂੰ ਉਹਦੇ 'ਚ ਹੀ ਬਸ ਪ੍ਰੋਬਲਮ ਆ। ਉਹਦਾ ਬੇਟਾ ਸਾਨੂੰ ਸ਼ਰੇਆਮ ਧਮਕੀਆਂ ਦਿੰਦਾ ਕਿ ਮੈਂ ਚੁਕਾ ਦੂੰਗਾ ਇਹਨਾਂ ਨੂੰ। ਫਿਰ ਉਹਨੇ ਸਾਨੂੰ ਕਮੈਂਟ ਵੀ ਕਰਦਾ ਗਾ ਫੇਕ ਆਈਡੀਆਂ ਬਣਾ ਕੇ।
ਮਾਂ ਤਾਂ ਬੋਲੀ ਬੋਲੀ ਸੀ, ਗਾਂਹ ਹੁਣ ਜਵਾਕ ਵੀ ਸ਼ੁਰੂ ਹੋ ਗਿਆ ਉਹਦਾ ਮੁੰਡਾ ਵੀ। ਵੀ ਨਾ ਚੱਲ ਬੁੜੀਆਂ ਦਾ ਰੌਲਾ ਹੈ, ਬੁੜੀਆਂ ਨਿਬੇੜ ਲੈਣਗੀਆਂ, ਗਾਂਹ ਤੈਨੂੰ ਕੀ ਅੱਗ ਲੱਗੀ ਹੈ ਵਿੱਚ ਬੋਲਣ ਦੀ, ਆਖੇ ਚਕਵਾ ਦੂੰਗਾ।
ਇਹ ਗੱਲਾਂ ਬੜੀਆਂ ਆਉਂਦੀਆਂ ਕਿ ਅਸੀਂ ਤੁਹਾਨੂੰ ਚੁਕਵਾ ਦਾਂਗੇ, ਅਸੀਂ ਤੁਹਾਨੂੰ ਥਾਣਿਆਂ 'ਚ ਲੈ ਜਾਵਾਂਗੇ, ਅਸੀਂ ਤੁਹਾਨੂੰ ਇਹ ਕਰ ਦਾਂਗੇ। ਨਾ ਤੁਹਾਡੇ ਵਲੌਗਰਾਂ ਕੋਲ ਹੋਰ ਕੋਈ ਚੱਜ ਦੀ ਗੱਲ ਹੈ ਨਹੀਂ ਗੀ, ਧਮਕੀਆਂ ਦੇਣ ਬਹਿ ਜਾਂਦੇ ਆ। ਤੁਹਾਨੂੰ ਆ ਵੀ ਜੇ ਇੱਕ ਜਣਾ ਤੁਹਾਡੇ ਕੋਲ ਡਰ ਗਿਆ ਤਾਂ ਸਾਰੇ ਡਰਨ ਲੱਗ ਜਾਣਗੇ। ਇਹ ਨਹੀਂ ਤੁਹਾਨੂੰ ਪਤਾ ਗਾ ਵੀ ਜੇ ਇੱਕ ਜਣਾ ਵੀ ਤੁਹਾਡੇ ਘਰੇ ਆ ਗਿਆ ਨਾ, ਤੁਹਾਡੀ ਮੋਕ ਨਿਕਲ ਜਾਣੀ ਹੈ।
ਫੇਕ ਆਈਡੀਆਂ ਤੇ ਸਾਨੂੰ ਵੀ ਉਹ ਅਸੀਂ ਬੋਲ ਕੇ ਨਹੀਂ ਕੈਮਰੇ ਮੂਹਰੇ ਦੱਸ ਸਕਦੇ ਜੋ ਉਹਨੇ ਵਰਡ ਸਾਨੂੰ ਬੋਲੇ ਆ।
ਅੱਛਾ, ਸ਼ਬਦਾਵਲੀ ਵਰਤ ਰਿਹਾ ਤੁਹਾਡੇ ਲਈ।
ਹਾਂਜੀ। ਹਾਂਜੀ।
ਚਲੋ ਭਾਈ ਮੰਨਿਆ ਅਗਲੇ ਨੇ ਤੁਹਾਨੂੰ ਕਮੈਂਟ ਕੀਤਾ, ਤੁਹਾਨੂੰ ਕਮੈਂਟ ਨਹੀਂ ਵਧੀਆ ਲੱਗਾ, ਤੁਸੀਂ ਪਿਆਰ ਨਾਲ ਕਮੈਂਟ ਡਿਲੀਟ ਕਰਵਾ ਲਿਆ, ਅਗਲੇ ਨੇ ਕਰ ਵੀ ਦਿੱਤਾ, ਚਾਹੇ ਤੁਸੀਂ ਆਪ ਕਮੈਂਟ ਬਾਅਦ 'ਚ ਡਿਲੀਟ ਕੀਤਾ, ਹੋ ਗਿਆ ਨਾ ਕਮੈਂਟ ਡਿਲੀਟ। ਚਲ ਅਗਲੇ ਨੇ ਸੌਰੀ ਵੀ ਫੀਲ ਕਰ ਲਈ ਵੀ ਹਾਂ ਭਾਈ ਸੌਰੀ, ਮੇਰੀ ਭੈਣ ਨੇ ਕਮੈਂਟ ਕੀਤਾ, ਮੈਂ ਸੌਰੀ ਮੰਗਦੀ ਹਾਂ, ਅਗਲੇ ਨੇ ਸੌਰੀ ਫੀਲ ਕਰ ਲਈ ਹੈਂ। ਤੇ ਫਿਰ ਤੁਹਾਨੂੰ ਬਾਅਦ 'ਚ ਕੀ ਲੋੜ ਪਈ ਸੀ ਗਾਲਾਂ ਕੱਢਣ ਦੀ, ਕੀ ਲੋੜ ਪਈ ਸੀਗੀਆਂ ਗਾਂਹ ਜਵਾਕਾਂ ਤੱਕ ਜਾਣ ਦੀ, ਹੈਂ, ਉਹਨਾਂ ਨੂੰ ਰੰਡੀਆਂ ਬਣਾਉਣ ਦੀ, ਹੈਂ, ਧਮਕੀਆਂ ਕਿਉਂ ਦਿੱਤੀਆਂ ਉਹਨਾਂ ਨੂੰ? ਅਕਲ ਹੋਣੀ ਚਾਹੀਦੀ। ਚੱਲ ਅਗਲੇ ਨੇ ਜੇ ਪਹਿਲੇ ਬੋਲ 'ਤੇ ਕਮੈਂਟ ਡਿਲੀਟ ਕਰਤਾ, ਸੌਰੀ ਬੋਲਤੀ, ਤੇ ਫਿਰ ਆਪਾਂ ਕਿਉਂ ਗੱਲ ਵਧਾਉਣੀ? ਜਾਂ ਤਾਂ ਹੋਵੇ ਨਾ ਵੀ ਆਪਾਂ ਪਿਆਰ ਨਾਲ ਕਿਹਾ ਵੀ ਤੂੰ ਕਮੈਂਟ ਡਿਲੀਟ ਕਰ ਦੇ, ਤੇ ਅਗਲਾ ਸਿੱਧਾ ਪੈ ਗਿਆ ਆਪਾਂ ਨੂੰ, ਹਾਂ ਤੂੰ ਕੌਣ ਹੁੰਦਾ ਯੇ ਵੋ, ਫਿਰ ਤਾਂ ਮੰਨਿਆ ਵੀ ਹਾਂ ਬੋਲਣ ਦਾ ਹੱਕ ਬਣਦਾ ਵਾ। ਜਦੋਂ ਅਗਲੇ ਨੇ ਪਿਆਰ ਨਾਲ ਗੱਲ ਕਰ ਲਈ, ਆਪਦੀ ਗਲਤੀ ਫੀਲ ਕਰ ਲਈ, ਫਿਰ ਬਾਈ ਕਿਉਂ ਫਾਲਤੂ ਬੋਲਦੇ ਹੁੰਦੇ ਆ? ਤੇ ਜੇ ਤੁਹਾਡੀ ਕੋਈ ਵੀਡੀਓ ਚੈਟ ਲੀਕ ਹੋ ਜਾਂਦੀ ਹੈ, ਫਿਰ ਤੁਸੀਂ ਹੱਥ ਬੰਨ੍ਹ ਕੇ ਮਾਫੀਆਂ ਮੰਗਣ ਲੱਗ ਜਾਂਦੇ ਆ। ਉਹ ਵੀ ਤੁਹਾਨੂੰ ਵੀਡੀਓ ਅੱਗੇ ਦਿਖਾਉਣੀ ਆ ਮੈਂ ਕਿਰਨ ਬਠਿੰਡਾ ਦੀ, ਜਿੱਥੇ ਮਾਫੀਆਂ ਮੰਗੀ ਜਾਂਦੀ ਹੈ।
ਹੈਲੋ।
ਹਾਂਜੀ, ਮੈਂ ਕਿਹਾ ਆ ਜਿਓ, ਅਸੀਂ ਤਿਆਰ ਬੈਠਾਂਗੇ, ਤੁਸੀਂ ਆ ਜਿਓ ਕੱਲ ਨੂੰ, ਠੀਕ ਆ? ਅਸੀਂ ਉੱਥੇ ਹੀ ਹੋਵਾਂਗੇ।
ਠੀਕ ਆ।
ਹਾਂ।
ਠੀਕ, ਕੋਈ ਗੱਲ
ਤੁਸੀਂ ਜਵਾਕ ਨਹੀਂ, ਤੁਸੀਂ ਜਵਾਕਾਂ ਨੂੰ ਗਾਲਾਂ ਕੱਢਦੇ, ਤੁਹਾਡੇ ਜਵਾਕ ਨਹੀਂ, ਤੁਹਾਡਾ ਮੁੰਡਾ ਨਹੀਂ ਹੈਗਾ, ਉਹ ਵੀ ਮਰੂਗਾ ਹੀ ਹੈ।
ਨਹੀਂ ਤੇ ਫਿਰ ਉਹ ਨਹੀਂ, ਉਹਦਾ ਕੀ ਮਤਲਬ ਸੀ ਕਮੈਂਟ ਕਰਨ ਦਾ? ਮੈਨੂੰ ਇਹ ਤਾਂ ਦੱਸ ਦਿਓ ਨਾ।
ਮੇਰੀ ਗੱਲ ਸੁਣ, ਮੈਂ ਤੁਹਾਡੇ ਤੋਂ ਗਲਤੀ ਮੰਨੀ।
ਆਖੇ ਉਹਦਾ ਕੀ ਮਤਲਬ ਸੀ ਕਮੈਂਟ ਕਰਨ ਦਾ? ਵੇ ਤੁਹਾਨੂੰ ਕਿੰਨੇ ਵਾਰ ਸਮਝਾਈਏ ਵਲੌਗਰੋ, ਕਿਉਂ ਡੰਗਰੋ, ਤੁਹਾਡੇ ਖਾਨੇ 'ਚ ਕੋਈ ਗੱਲ ਨਹੀਂ ਪੈਂਦੀ ਗੀ ਵੀ ਤੁਸੀਂ ਵੀਡੀਓ ਅਪਲੋਡ ਕਰਤੀ ਹੈ YouTube 'ਤੇ, ਤੁਸੀਂ ਵੀਡੀਓ ਆ ਜਿਹੜੀ ਆਪਦੀ YouTube ਨੂੰ ਵੇਚਤੀ ਆ, ਉਸ ਵੀਡੀਓ 'ਤੇ ਹੁਣ ਤੁਹਾਡਾ ਕੋਈ ਹੱਕ ਨਹੀਂ ਗਾ। ਉਸ ਵੀਡੀਓ ਦੇ ਚੰਗੇ ਕਮੈਂਟ ਆਉਣ, ਮਾੜੇ ਕਮੈਂਟ ਆਉਣ, ਭਲਾਂ ਦੀ ਕੋਈ ਵੀ ਕਮੈਂਟ ਨਾ ਆਵੇ, ਤੁਹਾਨੂੰ ਉਹਦੇ ਤੋਂ ਫਰਕ ਨਹੀਂ ਪੈਣਾ ਚਾਹੀਦਾ। ਜਦੋਂ ਤੁਸੀਂ ਵੀਡੀਓ ਵੇਚਤੀ ਹੈ, ਤੁਹਾਨੂੰ ਉਹਦੇ ਪੈਸੇ ਮਿਲ ਜਾਣੇ ਆ। ਤੇ ਜੇ ਤੁਹਾਨੂੰ ਇੰਨਾ ਦੁੱਖ ਲੱਗਦਾ, ਤੁਸੀਂ ਨਾ ਵੇਚੋ YouTube ਨੂੰ, ਵੀਡੀਓ ਨਾ ਬਣਾਓ ਤੇ ਨਾ ਅਪਲੋਡ ਕਰੋ, ਨਾ ਤੁਹਾਨੂੰ ਕੋਈ ਕੁਛ ਕਵੇ। ਜੇ ਤੁਸੀਂ ਸੋਸ਼ਲ ਮੀਡੀਆ 'ਤੇ ਰਹਿਣਾ ਤੇ ਫਿਰ ਤੁਹਾਨੂੰ ਸਾਰੀਆਂ ਗੱਲਾਂ ਜਰਨੀਆਂ ਵੀ ਪੈਣਗੀਆਂ। ਹਾਲਾਂਕਿ ਉਹ ਅਗਲੀਆਂ ਕਹੀ ਜਾਂਦੀਆਂ ਵੀ ਹਾਂ ਅਸੀਂ ਕੋਈ ਗਲਤ ਵਰਡ ਨਹੀਂ ਯੂਜ਼ ਕੀਤਾ, ਕੋਈ ਗਲਤ ਗਾਲ ਨਹੀਂ ਕੱਢੀ, ਇਹਨਾਂ ਨੂੰ ਕੁਛ ਨਹੀਂ ਬੋਲਿਆ, ਸਿੰਪਲ ਵੇ ਦੇ ਵਿੱਚ ਇਹਨਾਂ ਨੂੰ ਕਮੈਂਟ ਕੀਤਾ ਸੀਗਾ ਵੀ ਤੈਨੂੰ ਮਿਲਣ ਤੋਂ ਪਹਿਲਾਂ ਸਾਨੂੰ ਵਧੀਆ ਲੱਗਦੀ ਹੁੰਦੀ ਸੀ ਤੂੰ, ਤੇ ਬਾਅਦ 'ਚ ਸਾਨੂੰ ਵਧੀਆ ਨਹੀਂ ਲੱਗਦੀ ਗੀ। ਇਹਦੇ 'ਚ ਕੋਈ ਮਾੜੀ ਗੱਲ ਨਹੀਂ ਗੀ। ਬਸ ਇਹਨਾਂ ਵਲੌਗਰਾਂ ਨੂੰ ਨਾ ਇੱਕ ਬਹਾਨਾ ਚਾਹੀਦਾ ਹੁੰਦਾ।
ਨਹੀਂ, ਅੱਗੇ ਪਿੱਛੇ ਕਿੰਨੇ ਮਾੜੇ ਕਮੈਂਟ ਆਉਂਦੇ ਆ, ਉਦੋਂ ਤਾਂ ਕਦੇ ਬੋਲੀ ਨਹੀਂ ਗੀ। ਹੁਣ ਵਿਊ ਘਟ ਗਏ ਸੀਗੇ ਤਾਂ ਕਰਕੇ ਮੁੱਦਾ ਬਣਾ ਲਿਆ ਵੀ ਮੈਨੂੰ ਆਹ ਕਮੈਂਟ ਆਇਆ।
ਤਾਂ ਤੁਹਾਨੂੰ ਤਸਵੀਰਾਂ ਤੋਂ, ਵੀਡੀਓ ਤੋਂ।
ਤੇ ਬਾਕੀ ਮੈਡਮ, ਇਹ ਕੁੜੀਆਂ ਦਾ ਨਾ ਮਜ਼ਾਕ ਵੀ ਉਡਾਉਂਦੀ ਪਈ ਸੀ ਕਿਸੇ ਨੂੰ, ਮਤਲਬ ਗਲਤ ਬੋਲ ਕੇ, ਇਹਦਾ ਮੂੰਹ ਇਦਾਂ ਦਾ, ਇਦਾਂ ਮਜ਼ਾਕ ਉਡਾ ਕੇ ਹੱਸਦੀ ਪਈ ਸੀਗੀ।
ਹਾਂਜੀ
ਇਹ ਵੀ ਗੱਲ ਸਾਨੂੰ ਬਹੁਤ ਇਹਦੀ ਮਾੜੀ ਲੱਗੀ।
ਮੈਡਮ, ਹੁਣ
ਨਹੀਂ ਵੀ ਆਪਦੇ ਜਵਾਕ ਨੂੰ ਵੀ ਨਹੀਂ ਇਹ ਛੱਡਦੀ ਨੇ, ਦੂਜਿਆਂ ਨੂੰ ਤਾਂ ਛੱਡਣਾ ਹੀ ਕੀ ਹੈ, ਹੈਂ। ਦੂਜਿਆਂ ਦੀ ਬੋਡੀ ਸ਼ੇਮਿੰਗ ਕਰੀ ਜਾਂਦੀ, ਦੂਜਿਆਂ ਦੀ ਬੋਡੀ ਤੇ ਗੱਲਾਂ ਕਰੀ ਜਾਂਦੀ, ਤੇਰਾ ਮੂੰਹ ਆਏਂ ਆ, ਤੇਰਾ ਆਏਂ ਆ, ਤੇਰਾ ਜਿਉਂ ਆ ਵਾਹ ਆ, ਤੇਰਾ ਬਾਹਲਾ ਸੋਹਣਾ, ਬਾਹਲੀ ਗੋਰੀ ਚਿੱਟੀ ਆ, ਬਾਹਲੀ ਸਲਿਮ ਆ, ਬਹੁਤ ਵਧੀਆ ਫਿਗਰ ਆ ਤੇਰਾ। ਪਹਿਲਾਂ ਆਪਦੇ ਆਪ ਨੂੰ ਚੱਜ ਨਾਲ ਸ਼ੀਸ਼ੇ 'ਚ ਦੇਖ ਲੈ। ਆਪਦੇ ਆਪ ਨੂੰ ਨਹੀਂ ਦੇਖਣਾ ਗਾ, ਅਗਲੇ ਤੇ ਦੂਜੇ ਤੇ ਟਿੱਪਣੀਆਂ ਕਰਨ ਬਹਿ ਜਾਣੀਆਂ। ਆਪਾਂ ਨੂੰ ਪਤਾ ਵੀ ਆਪਾਂ ਇਹੋ ਜਿਹੇ, ਆਪਾਂ ਅਗਲੇ ਨੂੰ ਕਿਉਂ ਬੋਲਦੇ ਤੂੰ ਆਏਂ ਤੇ ਤੂੰ ਆਏਂ ਆ। ਹੁਣ ਮੈਨੂੰ ਪਤਾ ਮੇਰੀ ਆਵਾਜ਼ ਕਿਹੋ ਜਿਹੀ ਆ, ਬੇਸ਼ੱਕ ਦੀ ਮੈਨੂੰ ਕੋਈ ਕਮੈਂਟਾਂ ਵਿੱਚ ਕਹੀ ਜਾਵੇ ਤੇ ਕਹੀ ਜਾਵੇ, ਆਪ ਨੂੰ ਪਤਾ ਆਵਾਜ਼ ਆ। ਜੇ ਹਾਂ ਪਤਾ ਹੀ ਮੇਰੀ ਬਹੁਤ ਪਰੀਆਂ ਵਰਗੀ ਆਵਾਜ਼ ਆ, ਫੇਰ ਤਾਂ ਮੈਂ ਅਗਲੇ ਤੇ ਗੱਲ ਪਾਵਾਂ ਵੀ ਹਾਂ ਭਾਈ ਤੂੰ ਮੈਨੂੰ ਐਂ ਕਿਉਂ ਕਿਹਾ, ਮੇਰੀ ਆਵਾਜ਼ ਤਾਂ ਇੰਨੀ ਸੋਹਣੀ ਹੈ। ਬਿਨਾਂ ਗੱਲ ਤੋਂ ਨਿੱਕੀ ਨਿੱਕੀ ਗੱਲ ਦਾ ਮੁੱਦਾ ਬਣਾ ਲੈਂਦੇ ਆ ਵਲੋਗਰ ਤਾਂ। ਕੁਛ ਵਿਊ ਲੈਣ ਦੀ ਖਾਤਰ ਨਾ ਲੋਕਾਂ ਨੂੰ ਬਦਨਾਮ ਕਰਦੇ ਫਿਰਦੇ ਆ, ਇਹ ਨਹੀਂ ਪਤਾ ਵੀ ਇਹਦੇ 'ਚ ਬੇਇੱਜ਼ਤੀ ਸਾਡੀ ਹੁੰਦੀ ਹੈ।
ਬਹੁਤ ਜ਼ਿਆਦਾ ਮੈਨੂੰ ਗੁੱਸਾ ਆਇਆ ਇਸ ਗੱਲ ਦਾ।
ਕੀ ਕਿਹਾ ਸੀ ਉਹਨਾਂ ਨੂੰ?
ਉਹ ਕਹਿੰਦੇ ਵੀ ਮੇਰੇ ਨਾਲ ਫੋਟੋ ਕਰਵਾ ਲਓ। ਕਹਿੰਦੀ ਨਹੀਂ, ਮੈਨੂੰ ਗਰਮੀ ਹੁੰਦੀ ਆ, ਪਰੇ ਹੋ ਕੇ ਖੜ ਜਾਓ।
ਅੱਛਾ।
ਹਾਂਜੀ।
ਨਾ ਭੈਣਾ, ਜੇ ਤੈਨੂੰ ਇੰਨੀ ਗਰਮੀ ਲੱਗਦੀ ਸੀਗੀ, ਆ 6-10 ਹਜ਼ਾਰ ਦੇ ਪਿੱਛੇ ਤੂੰ ਫੰਕਸ਼ਨ ਤੇ ਕਿਉਂ ਗਈ? ਅੱਜ ਸਾਰਾ ਦਿਨ ਬਰਬਾਦ ਕਿਉਂ ਕੀਤਾ ਤੂੰ ਉੱਥੇ? ਕਿਉਂ ਗਰਮੀ 'ਚ ਸਾਰਾ ਦਿਨ ਮਰੀ? ਜਿਹੜਾ ਤੈਨੂੰ ਗੁਲਾਬ ਸਿੱਧੂ ਨੇ ਏਸੀ ਲਵਾ ਕੇ ਦਿੱਤਾ, ਜਿਹੜਾ ਮੰਗ ਮੰਗ ਕੇ ਤੂੰ ਲਵਾਇਆ ਏਸੀ, ਉਹਦੇ ਥੱਲੇ ਬਹਿੰਦੀ ਸਾਰਾ ਦਿਨ ਪਈ ਰਹਿੰਦੀ, ਉੱਥੇ ਬਹਿ ਕੇ ਵਲੌਗ ਬਣਾਉਂਦੀ, ਕਿਉਂ ਗਈ ਫਿਰ ਉੱਥੇ ਜੇ ਤੈਨੂੰ ਇੰਨੀ ਗਰਮੀ ਆਉਂਦੀ ਸੀਗੀ? ਤੂੰ ਗਈ ਸੀ ਪ੍ਰੋਗਰਾਮ ਤੇ, ਅਗਲੇ ਨੇ ਤੈਨੂੰ ਐਜ਼ ਅ ਚੀਫ ਗੈਸਟ ਸੱਦਿਆ ਸੀਗਾ, ਮਾਨ ਸਨਮਾਨ ਦਿੱਤਾ ਸੀਗਾ ਤੈਨੂੰ, ਤੈਨੂੰ ਉੱਥੇ ਜਾਣ ਦੇ ਪੈਸੇ ਵੀ ਦਿੱਤੇ ਸੀਗੇ, ਆਪਣਾ ਦੀ 2000 ਦਿੱਤਾ, 6000 ਦਿੱਤਾ, 10,000 ਦਿੱਤਾ, ਜਿੰਨੇ ਮਰਜ਼ੀ ਦਿੱਤੇ ਹੋਣ ਤੈਨੂੰ, ਅਗਲੇ ਨੇ ਪੈਸੇ ਦਿੱਤੇ ਸੀਗੇ। ਤੇ ਤੇਰਾ ਹੱਕ ਬਣਦਾ ਸੀਗਾ ਵੀ ਤੇਰੀ ਆਡੀਅੰਸ ਤੈਨੂੰ ਇੰਨੇ ਪਿਆਰ ਨਾਲ ਮਿਲਣ ਆਈ ਸੀਗੀ ਤੇ ਤੂੰ ਅੱਗੋਂ ਕਹੀ ਨਹੀਂ ਮੈਨੂੰ ਗਰਮੀ ਲੱਗੀ ਜਾਂਦੀ ਹੈ। ਦੋ ਫੋਟੋਆਂ ਖਿਚਾਉਣ ਨਾਲ ਕੋਈ ਤੂੰ ਗਰਮੀ 'ਚ ਮਰਨ ਨਹੀਂ ਲੱਗੀ ਸੀਗੀ।
ਅਸੀਂ ਅੱਗੇ ਵਧਾਂਗੇ।
ਇੱਕ ਮਿੰਟ ਮੈਡਮ, ਉਹਨੇ ਸਾਨੂੰ ਇਹ ਗੱਲ ਕਹੀ ਆ ਕਿ ਤੁਹਾਡੀਆਂ ਵੀਡੀਓ, ਜੇ ਮੈਂ ਤੁਹਾਡੀ ਕੋਈ ਵੀਡੀਓ ਪਾਤੀ, ਮੈਨੂੰ 4 ਲੱਖ ਮੇਰਾ ਫੋਲੋਅਰਸ ਆ, ਤੁਹਾਡੀ ਵੀਡੀਓ ਦਾ ਕੀ ਬਣੂਗਾ? ਹੁਣ ਸਾਨੂੰ ਨਹੀਂ ਪਤਾ, ਕਿਰਨ ਬਠਿੰਡੇ ਵਾਲੀ ਨੇ।
ਅੱਛਾ।
ਨਹੀਂ, ਹੁਣ ਮੈਨੂੰ ਆਹ ਗੱਲ ਨਹੀਂ ਸਮਝ ਲੱਗੀ ਇੱਕ, ਚਲੋ ਉਹ ਤੁਸੀਂ ਗਾਲਾਂ ਕੱਢ ਲਈਆਂ, ਪੁੱਠਾ ਸਿੱਧਾ ਬੋਲ ਪਏ ਹੈਂ ਤੁਸੀਂ, ਆਹ ਵੀਡੀਓ ਲੀਕ ਕਰਨ ਦਾ ਕੀ ਮਤਲਬ ਆ ਵੀ ਤੁਹਾਡੀ ਜੇ ਅਸੀਂ ਵੀਡੀਓ ਚੜ੍ਹਾਤੀ, ਮੈਨੂੰ 4 ਲੱਖ ਵਹਿੰਦੇ ਆ ਲੋਕੀ, ਤੇ ਤੁਹਾਡੀ ਵੀਡੀਓ ਦਾ ਕੀ ਬਣੂਗਾ? ਨਹੀਂ, ਕੀ ਮਤਲਬ ਕੀ ਹੈ ਇਹਨਾਂ ਦਾ ਵੀ AI ਨਾਲ ਵੀਡੀਓ ਐਡਿਟ ਕਰਕੇ ਕੁਛ ਵੀ ਬਣਾ ਕੇ ਅਪਲੋਡ ਕਰ ਦੇਣਗੇ? ਇਹਦੇ 'ਚ ਬਹੁਤ ਸ਼ਾਬਾਸ਼ੀ ਵਾਲਾ ਕੰਮ ਆ, ਬਹੁਤ ਬਹਾਦਰੀ ਵਾਲਾ ਕੰਮ ਆ ਜਿਹੜਾ ਤੈਨੂੰ ਅਵਾਰਡ ਮਿਲ ਜੂਗਾ। ਤੂੰ ਵੀ ਇੱਕ ਜਨਾਨੀ ਹੈ, ਤੈਨੂੰ ਵੀ ਪਤਾ ਹੋਣਾ ਚਾਹੀਦਾ ਵੀ ਬੁੜੀ ਦੀ ਇੱਜ਼ਤ ਕਿੰਨੀ ਮਾਇਨੇ ਰੱਖਦੀ ਹੈ। ਤੁਸੀਂ ਇਹੋ ਜਿਹੀਆਂ ਗੱਲਾਂ ਕਰੀ ਜਾਂਦੇ, ਤੁਹਾਨੂੰ ਸ਼ਰਮ ਜਾਂ ਜਮਾਂ ਹੀ ਹੈ ਨਹੀਂ ਗਾ। ਚਾਰ ਪੈਸਿਆਂ ਵਾਸਤੇ ਸਾਰਾ ਕੁਛ ਮੁਕਾ ਲਿਆ ਤੁਸੀਂ, ਆਪਦਾ ਗਵਾ ਲਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਹੁਤ ਦਿਨਾਂ ਤੋਂ ਇੱਕ ਰਿਕਾਰਡਿੰਗ ਮੇਰੀ ਵਾਇਰਲ ਹੋ ਰਹੀ ਹੈ ਹਨਾ, ਤੁਸੀਂ ਸਾਰਿਆਂ ਨੇ ਦੇਖੀ ਜਾਂਦੇ ਹੋ, ਸਾਰੇ ਜਾਣੇ ਉਹ 'ਚ ਸੁਣੀ ਵੀ ਜਾਂਦੇ ਹੋ ਹਨਾ। ਤੇ ਜੇਕਰ ਉਸ ਰਿਕਾਰਡਿੰਗ ਦੇ ਵਿੱਚੋਂ ਮੇਰੀ ਰਿਕਾਰਡਿੰਗ ਚੋਂ ਕਿਸੇ ਦੇ ਦਿਲ ਨੂੰ ਠੇਸ ਪਹੁੰਚੀ ਹੋਊਗੀ ਜਾਂ ਕਿਸੇ ਨੂੰ ਬੁਰਾ ਲੱਗਿਆ ਹੋਊਗਾ ਤੇ ਸੌਰੀ ਜੀ, ਆਪਾਂ ਹੱਥ ਬੰਨ੍ਹ ਕੇ ਮਾਫੀ ਮੰਗਦੇ ਹਾਂ।
ਇੱਕ ਕਮੈਂਟ ਪਿੱਛੇ ਤੂੰ ਉਹਨਾਂ ਕੁੜੀਆਂ ਨੂੰ ਬੋਲੀ ਹੈ, ਸਿਰਫ ਔਰ ਸਿਰਫ ਇੱਕ ਕਮੈਂਟ ਪਿੱਛੇ। ਚੱਲ ਉਹਨਾਂ ਕੁੜੀਆਂ ਨੂੰ ਤਾਂ ਬੋਲੀ ਤੂੰ, ਗਾਂਹ ਉਹਨਾਂ ਦੇ ਜਵਾਕਾਂ ਨੂੰ ਵੀ ਬੋਲੀ, ਉਹਨਾਂ ਨੂੰ ਐਂ ਵੀ ਕਹਿ ਤਾ ਵੀ ਤੁਸੀਂ ਰੰਡੀਆਂ ਹੋਵੋ, ਸਿਰਫ ਔਰ ਸਿਰਫ ਇੱਕ ਕਮੈਂਟ ਪਿੱਛੇ। ਤੇ ਹੁਣ ਜੇ ਤੇਰੀ ਕਾਲ ਰਿਕਾਰਡਿੰਗ ਲੀਕ ਹੋ ਗਈ ਆ, ਵਾਇਰਲ ਹੋ ਗਈ ਹੈ, ਤੇ ਹੁਣ ਤੂੰ ਸੌਰੀ ਮੰਗਦੀ ਆ ਇੱਥੇ। ਤੇ ਤੈਨੂੰ ਪਹਿਲਾਂ ਨਹੀਂ ਪਤਾ ਸੀਗਾ ਵੀ ਜੇ ਮੇਰੀ ਆਹ ਗੱਲ ਸਾਰਿਆਂ ਦੇ ਸਾਹਮਣੇ ਆ ਗਈ ਫਿਰ? ਹੁਣ ਸੌਰੀ ਕਾਹਦੇ ਵਾਸਤੇ ਮੰਗਦੀ ਵੀ ਮੇਰੇ ਵਿਊ ਨਾ ਘੱਟ ਜਾਣ, ਆਡੀਅੰਸ 'ਚ ਮੈਂ ਬੁਰੀ ਨਾ ਬਣ ਜਾਂ, ਮੇਰੇ ਸਬਸਕ੍ਰਾਈਬਰ ਨਾ ਘੱਟ ਜਾਣ। ਲੈ ਕੇ ਬਹਿ ਗਈ ਹੁਣ ਇੱਥੇ ਸਿਰ ਤੇ ਚੁੰਨੀ, ਅੱਗੇ ਅੱਗੇ ਤਾਂ ਤੇਰੇ ਗਲੇ 'ਚ ਮਸਾਂ ਹੁੰਦੀ ਹੈਗੀ।
ਠੀਕ ਆ ਜੀ। ਤੇ ਇਸ ਵਿਸ਼ੇ ਦੇ ਵਿੱਚ ਮੇਰੇ ਘਰ ਦੇ ਵਿੱਚ ਹੈਗਾ ਜੀ ਕਲੇਸ਼ ਬਹੁਤ ਜ਼ਿਆਦਾ। ਮੈਂ ਕੁੱਕੀ ਭੈਣ ਨੂੰ ਤੇ ਇੱਕ ਸਾਡੇ ਇੱਥੇ ਹੋਰ ਆ ਵੀਰਾ, ਮੈਂ ਸਿਰਫ ਇਹਨਾਂ ਨਾਲ ਹੀ ਆਪਦੇ ਘਰ ਦੀ ਗੱਲਬਾਤ ਸ਼ੇਅਰ ਕਰਦੀ ਆ ਜੀ, ਮੇਰਾ ਇਹੀ ਸੁਣਦੇ ਆ।
ਕਲੇਸ਼ ਤਾਂ ਹੁਣ ਤੁਹਾਡੇ ਘਰੇ ਆਪੇ ਪਊਗਾ ਜਦੋਂ ਤੇਰੀ ਕਾਲ ਰਿਕਾਰਡਿੰਗ ਲੀਕ ਹੋ ਗਈ ਆ, ਸਾਰਿਆਂ ਨੂੰ ਪਤਾ ਲੱਗ ਗਿਆ ਵੀ ਗਲਤੀ ਤੇਰੇ 'ਚ ਹੀ ਆ। ਜੇ ਕਾਲ ਰਿਕਾਰਡਿੰਗ ਲੀਕ ਨਾ ਹੁੰਦੀ ਫਿਰ ਕਿਸੇ ਨੂੰ ਨਹੀਂ ਪਤਾ ਲੱਗਣਾ ਸੀ ਗਲਤੀ ਤੇਰੇ 'ਚ ਆ, ਫਿਰ ਗਲਤੀ ਕਮੈਂਟ ਕਰਨ ਵਾਲਿਆਂ 'ਚ ਨਿਕਲਣੀ ਸੀਗੀ, ਜਿਵੇਂ ਪਹਿਲਾਂ ਤੋਂ ਨਿਕਲਦੀ ਆਈ ਹੈ ਵੀ ਗਲਤੀ ਕਮੈਂਟ ਕਰਨ ਵਾਲਿਆਂ ਦੀ ਹੈ। ਇਸ ਕਰਕੇ ਤੇਰੇ ਘਰੇ ਕਲੇਸ਼ ਪੈਂਦਾ ਵੀ ਤੂੰ ਪਹਿਲਾਂ ਉਦੋਂ ਘੱਟ ਬੋਲ ਪੈਂਦੀ, ਨਾ ਪੁੱਠਾ ਸਿੱਧਾ ਬੋਲਦੀ। ਤੂੰ ਤਾਂ ਬੋਲੀ ਬੋਲੀ, ਨਾਲ ਤੇਰਾ ਮੁੰਡਾ ਵੀ ਬੋਲਿਆ, ਉਹਨਾਂ ਨੂੰ ਧਮਕੀਆਂ ਦਿੱਤੀਆਂ ਸੀ ਤੈਨੂੰ ਚਕਵਾ ਦਾਂਗੇ, ਤੇਰੀ ਵੀਡੀਓ ਇਹ ਕਰ ਦਾਂਗੇ, ਉਹ ਕਰ ਦਾਂਗੇ। ਉਹਨੂੰ ਨਹੀਂ ਰੋਕ ਸਕੀ ਤੂੰ, ਆਪ ਤਾਂ ਨਹੀਂ ਰੁਕੀਗੀ, ਉਹਨੂੰ ਤਾਂ ਰੋਕ ਲੈ ਵੀ ਤੇਰਾ ਕੀ ਕੰਮ ਆ ਵਿੱਚ ਬੋਲਣ ਦਾ।
ਪਿੰਡ ਗਏ ਸੀ ਤੀਆਂ ਦੇ ਪ੍ਰੋਗਰਾਮ ਤੇ। ਸੋ ਉੱਥੇ ਮੈਂ ਸਾਰਿਆਂ ਨਾਲ ਵਧੀਆ ਰਹੀ ਹਾਂ ਜੀ। ਚਲੋ ਹੁਣ ਤਾਂ ਚਲੋ ਆਪਾਂ ਗਲਤ ਕੋਈ ਮੰਨਦੇ ਵੀ ਮੇਰੇ ਤੋਂ ਜਾ ਕੇ ਹੀ ਪਹਿਲੀ ਗੱਲ ਤਾਂ ਗਲਤੀ ਹੋ ਗਈ ਹੋਣੀ ਆ, ਆਪਾਂ ਨੂੰ ਮਾਫ ਕੀਤਾ ਜਾਵੇ ਜੀ।
ਉੱਥੇ ਗਈ ਤੂੰ, ਇਹਦੇ ਵਿੱਚ ਕੁਛ ਗਲਤ ਨਹੀਂ ਗਾ। ਤੈਨੂੰ ਪੈਸੇ ਮਿਲੇ ਤੇ ਤੂੰ ਗਈ ਉੱਥੇ, ਫ੍ਰੀ 'ਚ ਨਹੀਂ ਤੂੰ ਗਈ ਗੀ ਵੀ ਜਿਹੜਾ ਤੂੰ ਕਹਿੰਦੀ ਆ ਮੇਰੇ ਤੋਂ ਗਲਤੀ ਹੋ ਗਈ ਜਾ ਕੇ ਉੱਥੇ। ਪੈਸੇ ਮਿਲੇ ਤੈਨੂੰ ਤੇ ਤੇਰੇ ਤੋਂ ਜਿਹੜੀ ਗਲਤੀ ਹੋਈ ਹੈ ਇਹ ਵੀ ਤੂੰ ਲੋਕਾਂ ਨਾਲ ਬਦਤਮੀਜ਼ੀ ਕੀਤੀ ਹੈ, ਲੋਕਾਂ ਦੀ ਬੇਇੱਜ਼ਤੀ ਕੀਤੀ ਹੈ, ਲੋਕਾਂ ਤੇ ਜਿਹੜੀ ਬਾਡੀ ਹੈ ਉਹਦੇ ਤੇ ਟਿੱਪਣੀਆਂ ਕੀਤੀਆਂ ਵੀ ਤੁਹਾਡੀ ਬਾਡੀ ਆਏਂ ਆ, ਤੁਹਾਡਾ ਚਿਹਰਾ ਇਹ ਆ ਵੋ ਆ। ਇਹ ਗਲਤੀ ਹੋਈ ਤੇਰੇ ਤੋਂ। ਜੇ ਤੇਰੀ ਆਡੀਅੰਸ ਤੇਰੇ ਨਾਲ ਫੋਟੋਜ਼ ਰੀਲਸ ਬਣਾਉਣ ਆਉਂਦੀ ਸੀ, ਵੀਡੀਓ ਬਣਾਉਣ ਆਉਂਦੀ ਸੀ, ਤਾਂ ਤੂੰ ਉਹਨਾਂ ਨਾਲ ਵੀਡੀਓ ਨਹੀਂ ਬਣਾਈਆਂ, ਫੋਟੋਜ਼ ਨਹੀਂ ਕਲਿੱਕ ਕਰਵਾਈਆਂ, ਇਹ ਗਲਤੀ ਹੋਈ। ਜੇ ਆਡੀਅੰਸ ਤੇਰਾ ਮਾਣ ਸਤਿਕਾਰ ਕਰਦੀ ਹੈ ਤਾਂ ਮਤਲਬ ਇਹ ਨਹੀਂ ਗਾ ਵੀ ਤੁਸੀਂ ਆਡੀਅੰਸ ਨੂੰ ਕੁਛ ਵੀ ਬੋਲੀ ਜਾਓ ਤੇ ਉਹਨਾਂ ਨੂੰ ਕੋਈ ਫੀਲ ਨਹੀਂ ਹੁੰਦਾ ਕੁਛ ਵੀ।
ਤੇ ਬਾਕੀ ਗੱਲ ਰਹੀ ਰਿਕਾਰਡਿੰਗ ਦੀ, ਚਲੋ ਜਿਨ੍ਹਾਂ ਭੈਣਾਂ ਨੇ ਵਾਇਰਲ ਕੀਤੀ ਆ, ਚਲੋ ਉਹਨਾਂ ਨੂੰ ਵੀ ਗੁੱਸਾ ਹੋਊਗਾ ਹਨਾ ਕਿਸੇ ਗੱਲ ਦਾ।
ਹੁਣ ਆਖੇ ਜਿਨ੍ਹਾਂ ਭੈਣਾਂ ਨੇ ਰਿਕਾਰਡਿੰਗ ਵਾਇਰਲ ਕੀਤੀ ਉਹਨਾਂ ਨੂੰ ਗੁੱਸਾ ਆਊਗਾ, ਤੇ ਉਹਨਾਂ ਨੂੰ ਗੁੱਸਾ ਆਵੇ ਨਾ, ਤੁਸੀਂ ਜਵਾਕਾਂ ਤੱਕ ਨੂੰ ਮਾੜਾ ਚੰਗਾ ਬੋਲ ਗਈਆਂ ਤੇ ਉਹਨਾਂ ਨੂੰ ਗੁੱਸਾ ਨਾ ਆਵੇ?
ਕੰਨਾਂ 'ਚ ਕੌੜਾ ਤੇਲ ਪਾ ਕੇ ਪੈ ਜਾਣ ਉਹ।
ਉਹਨਾਂ ਦੀਆਂ ਵੀਡੀਓ ਮੇਰੇ ਕੋਲ, ਉਹਨਾਂ ਨਾਲ ਵਧੀਆ ਵੀਡੀਓ ਬਣਾਈਆਂ। ਮੈਂ ਇੱਕ ਇੱਕ ਬੱਚੇ ਨੂੰ ਆਪਦੀ ਗੋਦੀ 'ਚ ਬਹਾ ਕੇ ਵਧੀਆ ਮੈਂ ਫੋਟੋ ਕਰਾਈਆਂ, ਬਹੁਤ ਮੈਂ ਉੱਥੇ ਇੰਜੋਏ ਕੀਤਾ। ਚਲੋ ਹੁਣ ਜੋ ਮਰਜ਼ੀ ਆ ਨਾ, ਤੇ ਚਲੋ।
ਅੱਛਾ, ਨਹੀਂ ਫਿਰ ਉਹਨਾਂ ਦਾ ਦਿਮਾਗ ਹਿੱਲਿਆ ਵਾ ਜਿਨ੍ਹਾਂ ਨੇ ਤੇਰੀ ਰਿਕਾਰਡਿੰਗ ਲੀਕ ਕੀਤੀ ਹੈ, ਹੈਂ? ਉਹਨਾਂ ਦੇ ਦਿਮਾਗ 'ਚ ਕੋਈ ਨੁਕਸ ਪੈ ਗਿਆ, ਪਾਗਲ ਪੂਗਲ ਹੋ ਗਈਆਂ ਉਹ। ਬਿਨਾਂ ਗੱਲ ਤੋਂ ਉਹਨਾਂ ਨੇ ਤੇਰੀ ਜਿਹੜੀ ਰਿਕਾਰਡਿੰਗ ਆ ਉਹ ਲੀਕ ਕਰਤੀ ਆ। ਜੇ ਤੂੰ ਸਾਰਿਆਂ ਨਾਲ ਪਿਆਰ ਨਾਲ ਫੋਟੋਆਂ ਖਿਚਵਾਈਆਂ ਸੀ, ਵੀਡੀਓਜ਼ ਬਣਾਈਆਂ ਸੀ, ਬੱਚਿਆਂ ਨੂੰ ਬੁੱਕਲ 'ਚ ਲੈ ਲੈ ਫੋਟੋਆਂ ਖਿਚਵਾਈਆਂ ਸੀ, ਤੇ ਉਹਨਾਂ ਨੂੰ ਕੀ ਲੋੜ ਪਈ ਸੀ ਤੇਰੀ ਵੀਡੀਓ ਥੱਲੇ ਕਮੈਂਟ ਕਰਨ ਦੀ?
ਕੁਛ ਵੀ ਨਹੀਂ ਹੋਈ, ਸਿਰਫ ਉਹਦੀ ਭੈਣ ਨੇ ਕਮੈਂਟ ਕੀਤਾ ਸੀਗਾ ਆਪਣੀ ਵੀਡੀਓ ਤੇ ਵੀ ਕਿਰਨਾ ਮੰਗਤੀ ਆ, ਗੁਲਾਬ ਸਿੱਧੂ ਤੋਂ ਮੰਗ ਲਿਆ, ਇਹਦੇ ਤੋਂ ਮੰਗ ਲਿਆ।
ਸੋ ਇਹੋ ਜਿਹੀਆਂ ਗੱਲਾਂ ਨਾ ਪਲੀਜ਼ ਬੋਲਿਆ ਕਰੋ, ਹਨਾ, ਨਹੀਂ ਬੋਲਿਆ ਕਰੋ।
ਚਲੋ ਕੋਈ ਗੱਲ ਨਹੀਂ, ਮੈਂ ਮੰਗਿਆ, ਮੈਂ ਸਾਰਿਆਂ ਨੂੰ ਦੱਸ ਦਿੰਨੀ ਆ।
ਤੂੰ ਸਾਰਿਆਂ ਨੂੰ ਦੱਸ ਦਿੰਦੀ ਆ ਵੀ ਹਾਂ ਤੂੰ ਗੁਲਾਬ ਸਿੱਧੂ ਤੋਂ ਏਸੀ ਵੀ ਮੰਗਿਆ, ਫਰਿੱਜ ਵੀ ਮੰਗੀ ਤੇ ਟਾਈਲ ਪੱਥਰ ਜਿਹੜਾ ਆਪਦੇ ਘਰੇ ਲਵਾਇਆ ਉਹ ਵੀ ਮੰਗ ਕੇ ਲਵਾਇਆ, ਹਨਾ? ਤੇ ਨਹੀਂ ਫਿਰ ਮੈਂ ਇੱਕ ਗੱਲ ਦੱਸ, ਜਿਹੜੀ ਤੈਨੂੰ YouTube ਤੋਂ ਕਮਾਈ ਆਉਂਦੀ, ਇਹ ਤਾਂ ਹੈ ਨਹੀਂ ਤੈਨੂੰ 7-8 ਹਜ਼ਾਰ ਹੀ ਆਉਂਦਾ ਹੋਊਗਾ YouTube ਤੇ, ਤੇ ਉਹ ਜਿਹੜਾ ਘਰ ਦਾ ਸੌਦਾ ਪੱਤਾ ਉਹਦੇ 'ਚ ਲੱਗ ਜਾਂਦਾ ਹੋਊਗਾ। ਬਹੁਤ ਕਮਾਈ ਆਉਂਦੀ ਹੋਊਗੀ, 50-60 ਹਜ਼ਾਰ ਤਾਂ ਆਰਾਮ ਨਾਲ ਆਉਂਦਾ ਹੋਊਗਾ ਤੈਨੂੰ। ਉਹ ਸਾਰੇ ਪੈਸੇ ਕਿੱਧਰ ਜਾਂਦੇ ਆ ਫਿਰ? ਫਰਿੱਜ ਤੂੰ ਗੁਲਾਬ ਸਿੱਧੂ ਤੋਂ ਮੰਗਾਈ ਹੈ ਨਾ, 20,000 ਦੀ ਤੇਰੇ ਕੋਲੋਂ ਫਰਿੱਜ ਨਹੀਂ ਲਿਆਂਦੀ ਗਈ ਹੈ, ਉਹ ਕਿੱਧਰ ਗਏ ਪੈਸੇ ਤੇਰੇ YouTube ਵਾਲੇ? ਜੇ ਤੈਨੂੰ ਚੰਗੇ ਭਲੇ YouTube ਤੇ ਪੈਸੇ ਆਉਂਦੇ ਆ, ਫਿਰ ਤੂੰ ਕਿਉਂ ਮੰਗਦੀ ਆ? ਤੂੰ ਤੇ ਮੀਨੂ ਸਿਰਾ ਨੇ ਇੱਕੋ ਕੰਮ ਚਲਾ ਰੱਖਿਆ ਵੀ ਲੋਕਾਂ ਤੋਂ ਪੈਸੇ ਮੰਗ ਮੰਗ ਕੇ ਅਸੀਂ ਆਪਦੇ ਘਰ ਦਾ ਗੁਜ਼ਾਰਾ ਕਰਨਾ ਤੇ ਜਿਹੜੇ YouTube ਤੇ ਪੈਸੇ ਆਉਂਦੇ ਉਹ ਅਸੀਂ ਆਪਦੇ ਖਾਣ ਪੀਣ ਤੇ ਲੀੜੇ ਲੱਤੇ ਤੇ ਹੀ ਲਾਉਣੇ ਆ ਬਸ।
ਤੇ ਜਿਹੜੇ ਵੀ ਮੇਰੇ ਭੈਣ ਭਰਾ ਮੈਨੂੰ ਇੰਸਟਾਗ੍ਰਾਮ ਤੇ ਵਾਰੀ-ਵਾਰੀ ਉਹਨਾਂ ਦੀ ਰੀਲ ਸ਼ੇਅਰ ਕਰੀ ਜਾਂਦੇ ਆ, ਮੇਰੇ ਉਹਨਾਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ ਬਈ ਮੈਨੂੰ ਇੰਨਾ ਟੌਰਚਰ ਨਾ ਕੀਤਾ ਜਾਵੇ, ਠੀਕ ਆ? ਮੈਂ ਨਹੀਂ ਹੋਣਾ ਚਾਹੁੰਦੀ ਟੌਰਚਰ। ਮੈਨੂੰ ਪਤਾ ਵੀ ਮੈਂ ਕਿਸ ਰਾਹ ਤੇ ਚੱਲੀ ਜਾਂਦੀ ਆ।
ਤੈਨੂੰ ਪਤਾ ਨਾ ਤੂੰ ਕਿਹੜੇ ਰਾਹ ਤੇ ਤੁਰੀ ਜਾਂਦੀ ਐ, ਦੂਜਿਆਂ ਨੂੰ ਵੀ ਪਤਾ, ਸਾਰਿਆਂ ਨੂੰ ਪਤਾ ਤੂੰ ਕਿਹੜੇ ਰਾਹ ਤੇ ਤੁਰੀ ਵੀ ਐ। ਤੂੰ ਕੰਜਰਖਾਨੇ ਦੇ ਰਾਹ ਤੇ ਤੁਰੀ ਵੀ ਐ, ਇਹ ਜਾਣਕਾਰੀ ਸਾਰਿਆਂ ਨੂੰ ਆ। ਤੇ ਤੈਨੂੰ ਟੌਰਚਰ ਨਾ ਕੀਤਾ ਜਾਵੇ। ਅੱਛਾ, ਤੂੰ ਕਿਸੇ ਨੂੰ ਕੁਛ ਵੀ ਬੋਲੀ ਜਾਵੇ, ਕਿਸੇ ਦੀ ਬਾਡੀ ਤੇ ਗੱਲਾਂ ਕਰੀ ਜਾਵੇ, ਕਿਸੇ ਦੇ ਜਵਾਕਾਂ ਨੂੰ ਮਾਰੀ ਜਾਵੇ, ਕਿਸੇ ਨੂੰ ਰੰਡੀਆਂ ਹੋਣ ਦੀਆਂ ਗਾਲਾਂ ਕੱਢੀ ਜਾਵੇ, ਉਹ ਸਾਰਾ ਕੁਛ ਤਾਂ ਠੀਕ ਆ। ਜੇ ਤੈਨੂੰ ਕਿਸੇ ਨੇ ਤੇਰੀ ਉਹੀ ਰਿਕਾਰਡਿੰਗ ਸ਼ੇਅਰ ਕਰਤੀ ਇੰਸਟਾਗ੍ਰਾਮ ਤੇ, ਫਿਰ ਤੂੰ ਟੌਰਚਰ ਹੋ ਰਹੀ ਹੈ, ਹੈਂ? ਤੂੰ ਡਿਪਰੈਸ਼ਨ ਵਿੱਚ ਜਾ ਰਹੀ ਹੈ।
ਠੀਕ ਹੈ ਜੀ, ਤੇ ਵੀ ਮੈਂ ਆਪਦੇ ਆਪ ਨੂੰ ਕੋਈ ਨੁਕਸਾਨ ਨਾ ਕਰਾਂ, ਬੈਟਰ ਤਾਂ ਇਹੀ ਰਹੂਗਾ ਜੀ।
ਆਹ ਗੱਲ ਵੀ ਠੀਕ ਆ, ਜਦੋਂ ਪਤਾ ਲੱਗ ਜੇ ਨਾ ਵੀ ਗੱਲ ਸਾਰੀ ਸਾਡੇ ਤੇ ਆ ਚੁੱਕੀ ਹੈ, ਸਾਡੀ ਗਲਤੀ ਸੀਗੀ, ਸਾਰਿਆਂ ਨੂੰ ਪਤਾ ਲੱਗ ਚੁੱਕੀ ਹੈ, ਫਿਰ ਅੱਗੋਂ ਅਗਲਿਆਂ ਨੂੰ ਕਹਿ ਦੋ ਮੈਂ ਤਾਂ ਡਿਪਰੈਸ਼ਨ ਵਿੱਚ ਜਾ ਰਹੀ ਹਾਂ, ਮੈਂ ਤਾਂ ਟੌਰਚਰ ਹੋ ਰਹੀ ਹਾਂ, ਡਿਪਰੈਸ਼ਨ ਵਿੱਚ ਆ ਕੇ ਮੈਂ ਕੋਈ ਗਲਤ ਕਦਮ ਚੱਕ ਲੈਣਾ, ਕਿਰਪਾ ਕਰਕੇ ਇੱਦਾਂ ਨਾ ਕੀਤਾ ਜਾਵੇ। ਫਿਰ ਇੱਦਾਂ ਦੀਆਂ ਲੋਕਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ, ਇਮੋਸ਼ਨਲ ਬਲੈਕਮੇਲ ਕੀਤਾ ਜਾਂਦਾ ਲੋਕਾਂ ਨੂੰ।
ਤੇ ਇਸ ਤੋਂ ਚੰਗਾ ਵੀ ਤੁਸੀਂ ਪਹਿਲਾਂ ਹੀ ਆਪਦਾ ਸੋਚ ਸਮਝ ਕੇ ਰਹੋ। ਜੇ ਤੁਹਾਨੂੰ ਪਤਾ ਵੀ ਤੁਸੀਂ ਪਬਲਿਕ ਫਿਗਰ ਹੈਗੇ ਆ, ਲੋਕੀ ਤੁਹਾਨੂੰ ਦੇਖਦੇ ਆ, ਜੇ ਤੁਹਾਨੂੰ ਮਿਲਣਗੇ, ਫੋਟੋਆਂ ਵੀ ਕਰਵਾਉਣਗੇ, ਵੀਡੀਓਜ਼ ਵੀ ਬਣਾਉਣਗੇ, ਜੱਫੀਆਂ ਵੀ ਪਾਉਣਗੇ, ਲੋਕਾਂ ਦੇ ਹੱਥ ਚਲਾ ਚਲਾ ਕੇ ਮਾਰਨ ਦਾ ਤਾਂ ਕੋਈ ਮਤਲਬ ਨਹੀਂ ਬਣਦਾ ਗਾ। ਜੇ ਤੁਹਾਨੂੰ ਇੰਨੀ ਗਰਮੀ ਲੱਗਦੀ ਸੀ ਫਿਰ ਪ੍ਰੋਗਰਾਮ 'ਤੇ ਹੀ ਨਾ ਜਾਂਦੇ।
ਆਪਦੀ ਗਲਤੀ ਮੰਨਦੇ ਆ। ਸੋ ਆਪਾਂ ਐਦਾਂ ਦੇ ਪ੍ਰੋਗਰਾਮਾਂ ਤੇ ਨਾ ਕਦੇ ਕਿਤੇ ਜਾਈਏ ਬਈ। ਆਪਾਂ ਨੂੰ 6500 ਰੁਪਇਆ ਦਿੱਤਾਗਾ, ਠੀਕ ਆ, ਜਿਹੜੀ ਭੈਣ ਨੇ ਆਪਾਂ ਨੂੰ ਬੁਲਾਇਆ ਸੀਗਾ, ਗੱਡੀ ਦਾ ਖਰਚਾ ਹੀ ਦਿੱਤਾਗਾ। ਜਗਰਾਉਂ ਆਪਾਂ ਗਏ ਸੀਗੇ ਗਗੜੇ ਪਿੰਡ।
ਤੂੰ ਕਹਿੰਦੀ ਆ 6500 ਦਿੱਤਾ ਸੀਗਾ, ਹੈ ਉਹ ਕਹਿੰਦੀਆਂ 10,000 ਦਿੱਤਾ ਸੀ। ਜਦੋਂ ਉਹਨਾਂ ਨੇ ਤੈਨੂੰ ਫੋਨ ਤੇ ਕਿਹਾ ਵੀ ਤੂੰ 10,000 ਲਿਆ ਤੇ ਤੂੰ ਫੋਨ ਕਿਉਂ ਕੱਟਿਆ? ਸਿੱਧਾ ਮੂੰਹ ਤੇ ਕਹਿੰਦੀ ਮੈਨੂੰ ਤਾਂ ਕਿਸੇ ਨੇ 10,000 ਦਿੱਤਾ ਹੀ ਨਹੀਂਗਾ, 6 6500 ਦਿੱਤਾ ਸੀਗਾ।
ਆਪਾਂ ਸਾਡੇ ਮੇਰੇ ਦੋ ਬੱਚੇ ਆ, ਮੇਰੇ ਆ ਦੋਨੇ ਬੱਚੇ ਮਰ ਜਾਣ, ਠੀਕ ਆ, ਤੇ ਨਾਲ ਮੈਂ ਵੀ ਮਰ ਜਾ। ਜੇ ਆਪਾਂ ਨੂੰ ਕਿਸੇ ਨੇ 10,000 ਦਿੱਤਾ ਹੋਵੇ ਜਾਂ ਆਪਾਂ ਨੂੰ ਕਿਸੇ ਨੇ 8000 ਦਿੱਤਾ ਹੋਵੇ, ਆਪਣੇ ਕੋਲ ਸਕਰੀਨਸ਼ਾਟ ਪਏ ਆ, ਠੀਕ ਆ।
ਨਹੀਂ, ਆਹ ਗੱਲ ਬੜੀ ਗਲਤ ਆ ਵਲੋਗਰਾਂ ਦੀ। ਜੇ ਕੋਈ ਗੱਲ ਹੁੰਦੀ ਹੈ ਨਾ, ਜੇ ਅਗਲਾ ਇਹਨਾਂ ਨੂੰ ਅੱਗੋਂ ਠੋਕਵਾਂ ਰਿਪਲਾਈ ਪਾ ਦਿੰਦਾ, ਫਿਰ ਆਪਦੀ ਫੈਮਿਲੀ ਦਾ ਸਹਾਰਾ ਲੈਣ ਲੱਗ ਜਾਂਦੇ, ਸਾਡੇ ਜਵਾਕ, ਮੇਰੀ ਘਰ ਵਾਲੀ, ਮੇਰੀ ਮਾਂ, ਮੇਰੀ ਇਹ, ਮੇਰਾ ਵੋ। ਵੀਡੀਓ ਤੁਸੀਂ ਬਣਾਉਂਦੇ ਨਾ, ਤੁਹਾਨੂੰ ਰਿਪਲਾਈ ਦਿੱਤਾ, ਤੁਸੀਂ ਸਿੱਧਾ ਮੂੰਹ ਤੇ ਗੱਲ ਕਰੋ ਵੀ ਬੋਲੋ ਜਿਹੜਾ ਕੁਝ ਬੋਲਣਾ, ਮੈਂ ਵੀ ਰਿਪਲਾਈ ਦਊਂਗੀ ਅੱਗੋਂ। ਗਾਂਹ ਆਪਦੀ ਫੈਮਿਲੀ ਨੂੰ ਵਿੱਚ ਲਿਆਉਂਦੇ ਆ ਵੀ ਮੈਂ ਮਰ ਜਾਂ, ਮੇਰੇ ਜਵਾਕ ਮਰ ਜਾਣ, ਯੇ ਵੋ। ਵਾਕਈ ਅਕਲ ਹੈ ਨਹੀਂ ਤੁਹਾਨੂੰ, ਦਿਮਾਗ ਦਮੂਗ ਹੈ ਨਹੀਂ ਤੁਹਾਡੇ ਕੋਲ।
ਗੁਲਾਬ ਸਿੱਧੂ ਤੋਂ ਮੰਗ ਲਏ ਜੀ, ਏਸੀ ਮੰਗ ਲਿਆ, ਮੈਂ ਮੰਗੇ ਆ। ਮੰਗ ਕੇ ਤਾਂ ਦੇਖੋ, ਮੰਗਣ ਵਾਸਤੇ ਵੀ ਇੱਕ ਬੰਦਾ ਨਾ ਮਰ ਕੇ ਮੰਗਦਾ ਕਿਸੇ ਤੋਂ ਚੀਜ਼। ਸੋ ਮੇਰੀ ਨਹੀਂ ਔਕਾਤ ਸੀ ਫਰਿੱਜ ਦੀ, ਠੀਕ ਹੈ, ਮੈਂ ਬਾਈ ਗੁਲਾਬ ਤੋਂ ਮੰਗੀ, ਮੇਰੇ ਬਾਈ ਨੇ ਮੈਨੂੰ ਅੱਧੇ ਬੋਲ ਤੇ ਦਿੱਤੀ ਲਿਆ ਕੇ। ਏਸੀ ਵੀ ਮੈਂ ਮੰਗਿਆ ਜੀ, ਮੈਂ ਅੱਜ ਕਬੂਲ ਕਰਦੀ ਆ।
ਨਹੀਂ ਚੱਲ ਮੰਨਿਆ ਵੀ ਫਰਿੱਜ ਤਾਂ ਘਰੇ ਚਾਹੀਦੀ ਹੈ, ਦੁੱਧ ਬਾਹਰ ਦਾ ਰੱਖਣਾ ਹੁੰਦਾ, ਦਾਲ ਸਬਜ਼ੀ ਰੱਖਣੀ ਹੁੰਦੀ ਹੈ, ਠੀਕ ਹੈ, ਗਰਮੀ ਦਾ ਮੌਸਮ ਆ, ਫਰਿੱਜ ਜ਼ਰੂਰੀ ਆ। ਤੇ ਤੇਰਾ ਏਸੀ ਬਿਨਾਂ ਸਰਦਾ ਨਹੀਂ ਸੀਗਾ? ਪੱਖੇ ਨਹੀਂ ਲੱਗੇ ਤੁਹਾਡੇ ਘਰੇ? ਉਹ ਵੀ ਤਾਂ ਦੁਨੀਆ ਜਿਹੜੀ ਇਕੱਲੀ ਪੱਖਿਆਂ ਥੱਲੇ ਪੈਂਦੀ ਹੈ, ਜਿਨ੍ਹਾਂ ਕੋਲ ਪੱਖੇ ਵੀ ਹੈ ਨਹੀਂਗੇ, ਉਹ ਵੀ ਦੁਨੀਆ ਹੈਗੀ ਹੈ ਇੱਥੇ। ਤੇ ਤੈਨੂੰ ਵੱਖਰੀ ਗਰਮੀ ਲੱਗਦੀ ਸੀਗੀ ਫਿਰ। ਮੈਂ ਗੁਲਾਬ ਸਿੱਧੂ ਨੂੰ ਕਿਹਾ ਸੀ ਮੈਨੂੰ ਏਸੀ ਲਵਾ ਦੇ, ਮੇਰੀ ਔਕਾਤ ਹੈ ਨਹੀਂ ਸੀ। ਨਾਲੇ ਫਰਿੱਜ ਵੀ ਕੋਈ ਮਹਿੰਗੀ ਨਹੀਂ, ਵਧੀਆ ਫਰਿੱਜ 20,000 16,000 ਦੀ ਆ ਜਾਂਦੀ ਹੈਗੀ, ਵਧੀਆ ਤੋਂ ਵਧੀਆ ਫਰਿੱਜ 16,000 ਦੀ ਆ ਜਾਂਦੀ ਹੈ। ਕੋਈ ਬਾਹਲੀ ਵੱਡੀ ਤੈਨੂੰ ਡਬਲ ਡੋਰ ਵਾਲੀ ਵੀ ਨਹੀਂ ਚਾਹੀਦੀ ਕਿ ਵੀ ਹਾਂ ਡਬਲ ਡੋਰ ਵਾਲੀ ਰੱਖਣੀ ਹੈ ਤੂੰ ਫਰਿੱਜ। ਜਿਹੜੀ YouTube ਤੱਕ ਕਮਾਈ ਆਉਂਦੀ, ਮੈਨੂੰ ਤਾਂ ਸਮਝ ਨਹੀਂ ਲੱਗਦੀ ਉਹ ਕਮਾਈ ਜਾਂਦੀ ਕਿੱਧਰ ਆ ਇਹਨਾਂ ਦੀ। ਮੈਨੂੰ ਤਾਂ ਗੁਲਾਬ ਸਿੱਧੂ ਦੀ ਨਹੀਂ ਸਮਝ ਲੱਗਦੀ ਗੀ ਵੀ ਤੂੰ ਹੈਲਪ ਕਰਨੀ ਉਹਨਾਂ ਲੋਕਾਂ ਦੀ ਹੈਲਪ ਕਰ ਜਿਹੜੇ ਇਲਾਜ ਵੱਲੋਂ ਤਰਸੀ ਜਾਂਦੇ ਆ, ਇਲਾਜ ਵਾਸਤੇ ਪੈਸੇ ਹੈ ਨਹੀਂਗੇ, ਜਿਨ੍ਹਾਂ ਘਰੇ ਰਾਸ਼ਨ ਹੈ ਨਹੀਂਗਾ, ਸੌਦਾ ਪੱਤਾ ਹੈ ਨਹੀਂਗਾ, ਗਰੀਬ ਘਰ ਦੇ ਵੀ ਉਹਨਾਂ ਨੂੰ ਤੂੰ ਸੌਦਾ ਪੱਤਾ ਲੈ ਦੇ ਇੱਕ ਵਾਰ, ਉਹਨਾਂ ਦੀ ਹੈਲਪ ਕਰ। ਜਿਹੜੇ ਰੱਜੇ ਪੁੱਜੇ ਹੈਗੇ ਆ, ਜਿਨ੍ਹਾਂ ਨੂੰ YouTube ਤੇ ਪੈਸੇ ਆਈ ਜਾਂਦੇ ਆ, ਉਹਨਾਂ ਦੀ ਅੱਗੋਂ ਹੈਲਪ ਕਰੀ ਜਾਂਦਾ, ਉਹਨਾਂ ਨੂੰ ਹੋਰ ਰਜਾਈ ਜਾਂਦਾ।
ਬਥੇਰੀ ਦੁਨੀਆ ਪਈ ਹੈ ਜਿਨ੍ਹਾਂ ਨੂੰ ਹੈਲਪ ਦੀ ਲੋੜ ਆ, ਜਾ ਕੇ ਉਹਨਾਂ ਦੀ ਹੈਲਪ ਕਰ ਲਓ ਤੁਸੀਂ। ਉਹਨਾਂ ਨੂੰ ਜਾ ਕੇ ਆਪਦੇ ਭੈਣ ਭਰਾ ਬਣਾ ਲਓ। ਰੱਜੇ ਪੁੱਜੇ ਨੂੰ ਤੁਸੀਂ ਆਪਦੇ ਭੈਣ ਭਰਾ ਬਣਾਉਂਦੇ ਆ। ਤੇ ਆਹ ਜਿਹੜੀ ਕਿਰਨ ਬਠਿੰਡਾ ਦੀ ਰਿਕਾਰਡਿੰਗ ਲੀਕ ਹੋਈ ਹੈ ਨਾ, ਵਾਇਰਲ ਹੋਈ ਵੀ ਹੈ, ਜੇ ਕਿਸੇ ਨੇ ਨਹੀਂ ਸੁਣੀ ਤਾਂ ਮੈਂ ਵੀਡੀਓ ਚਲਾ ਦਿੰਦੀ ਹਾਂ ਤੇ ਸਾਰੇ ਜਾਣੇ ਦੇਖ ਲਿਓ।
ਹਾਂ, ਹੈਗੇ ਆ ਚੀਜ਼, ਹੈਗੇ ਕਰਕੇ ਬੋਲਦੇ ਆ।
ਤੂੰ ਕੀ ਚੀਜ਼ ਹੈਗੀ? ਤੂੰ
ਨਹੀਂ, ਚੀਜ਼ ਹੈਗੇ ਕਰਕੇ ਬੋਲਦੇ ਆ, ਬਿਨਾਂ ਹੈ ਹੋਣ ਤੋਂ ਥੋੜੀ ਬੋਲਦੇ ਆ। ਅਸੀਂ ਆਪਦਾ ਖਾਂਦੇ ਆ, ਕਿਸੇ ਤੋਂ ਲੈ ਲੈ ਕੇ ਨਹੀਂ ਖਾਂਦੇ।
ਅਸੀਂ ਕਿਹੜਾ ਮੰਗ ਕੇ ਖਾ ਲਈਏ?
ਹਾਂ ਹਾਂ, ਤੁਸੀਂ ਜਿੱਦਾਂ ਮੰਗ ਮੰਗ ਕੇ ਗੁਲਾਬ ਸਿੱਧੂ ਤੋਂ ਮੰਗ ਮੰਗ ਕੇ ਸਾਰੇ ਸੱਚਾ ਕਿਹਨੂੰ ਕਿਹਨੂੰ ਰੋਕੋਗੇ ਕਮੈਂਟ ਤੋਂ? ਸਾਰੀ ਦੁਨੀਆ ਤੁਹਾਨੂੰ ਕਮੈਂਟ ਕਰਦੀ ਆ, ਸਾਨੂੰ ਤਾਂ ਫੋਨ ਲਾਤਾ, ਕਿਹਨੂੰ ਕਿਹਨੂੰ ਰੋਕ ਦੋਗੇ? ਹਾਂ,
ਤੁਹਾਡਾ ਕੀ ਮਤਲਬ ਸੀਗਾ? ਤਾਂ ਨਹੀਂ ਮੈਂ ਤਾਂ
ਤੁਹਾਡਾ ਕੀ ਮਤਲਬ ਸੀ ਸਾਡੇ ਬੱਚਿਆਂ ਨੂੰ? ਤੁਸੀਂ ਸਾਡੇ ਸਿਰ ਤੇ ਤੁਸੀਂ ਉੱਡਦੇ ਆ, ਸਾਡੇ ਸਿਰ ਤੇ ਉੱਡਦੇ ਆ ਤੁਸੀਂ, ਆ ਸਾਡੇ ਜਵਾਕਾਂ ਨੂੰ ਗਾਲਾਂ ਕੱਢਦੇ ਆ। ਤੁਹਾਡੇ ਜਵਾਕ ਨਹੀਂ? ਹਾਂ, ਤੁਸੀਂ
ਕੋਈ ਨਾ ਯਾਰ। ਤੁਹਾਨੂੰ ਕਮੈਂਟ ਕਰਨ ਲਈ ਕਿਹਨੇ ਕਿਹਾ? ਅਸੀਂ ਕਮੈਂਟ ਕੀਤਾ ਤੁਹਾਡੀ ਵੀਡੀਓ ਤੇ ਕੋਈ?
ਕਮੈਂਟ ਸਾਰੀ ਦੁਨੀਆ ਕਰਦੀ, ਕੌਣ ਨਹੀਂ ਕਰ? ਵੀਡੀਓ ਨਾ ਬਣਾਓ, ਕਮੈਂਟਾਂ ਲਈ ਵੀਡੀਓ ਬਣਦੀਆਂ। ਜੇ ਤੁਹਾਨੂੰ ਇੰਨੀ ਹੀ ਸ਼ਰਮ ਆ, ਵੀਡੀਓ ਕਾਹਤੋਂ ਬਣਾਉਂਦੇ ਆ?
ਜਦੋਂ ਮੈਂ ਤੁਹਾਨੂੰ ਚੰਗੀ ਨਹੀਂ ਲੱਗਦੀ ਸੀ, ਤੁਸੀਂ ਮੇਰੇ ਨਾਲ ਵੀਡੀਓ ਕਿਉਂ ਬਣਾਈਆਂ ਫਿਰ?
ਫਿਰ ਤੁਸੀਂ ਉੱਥੇ ਆਏ ਕਾਹਤੋਂ? ਨਹੀਂ, ਤੁਸੀਂ ਉੱਥੇ ਤੁਹਾਨੂੰ ਲੋਕਾਂ ਨੂੰ ਲੋਕ ਤੁਹਾਨੂੰ ਕਹਿੰਦੇ ਵੀਡੀਓ ਬਣਾਉਣ ਨੂੰ, ਤੁਸੀਂ ਜਵਾਬ ਨਹੀਂ ਨਹੀਂ ਮੇਰੇ ਤੋਂ ਨਹੀਂ ਬਣਨੀ, ਮੇਰੇ ਕੋਲ ਹਜੇ ਟਾਈਮ ਹੈ ਨਹੀਂ। ਤੁਸੀਂ ਉੱਥੇ 10,000 ਰੁਪਏ ਐਵੇਂ ਹੀ ਖਾ ਲਿਆ ਹੈ? ਵੀਡੀਓ ਬਣਵਾਉਣ ਲਈ ਤੁਹਾਨੂੰ ਬੁਲਾਇਆ? ਤੁਹਾਡੇ ਉੱਥੇ ਸ਼ੋ ਮੂੰਹ ਦੇਖਣ ਲਈ ਥੋੜੀ ਕਿਸੇ ਨੇ ਬੁਲਾਇਆ। ਹਾਂ, ਉੱਥੇ ਵਿਚਾਰੀਆਂ ਤੁਹਾਨੂੰ ਫੋਟੋ ਖਿੱਚਣ ਲਈ ਕਹਿੰਦੀਆਂ, ਤੁਸੀਂ ਐਕਟਿੰਗ ਕਰਦੀਆਂ। ਦੇਖਿਆ, ਹੁਣ ਕੱਟਤਾ।
ਬਸ ਠੀਕ।
ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।